ਅਸੀਂ ਹੱਥ ਜੋੜੇ ਆ, ਅਸੀਂ ਸਾਰਿਆਂ ਅੱਗੇ ਹੱਥ ਜੋੜੇ ਬਾਊ ਜੀ, ਅਸੀਂ ਸਾਰਿਆਂ ਅੱਗੇ ਹੱਥ ਜੋੜੇ, ਅਸੀਂ ਸਾਰਿਆਂ ਅੱਗੇ ਹੱਥ ਜੋੜੇ।
ਮੈਂ ਮਹੱਲਾ ਇਕੱਠਾ ਕਰਦਾ, ਮੈਂ ਮਹੱਲਾ ਇਕੱਠਾ ਕਰਦਾ ਭਾਈ ਸਾਹਿਬ, ਮੈਂ ਸਾਈਨ ਕਰਾ ਕੇ ਹੁਣ ਲਿਆਉਣਾ। ਮੈਂ ਹੁਣੇ ਥਾਣੇ ਜਾਊਂਗਾ, ਮੈਂ ਦੇਖਾਂ ਕਿਹੜਾ ਲਾਉਂਦਾ ਆ।
ਮੈਂ ਕਹਾ ਜੀ ਜਾਓ ਤੁਸੀਂ, ਪਰ ਧੱਕਾ ਨਾ ਕਰੋ, ਧੱਕਾ ਨਾ ਕਰੋ,
ਕਰੋ ਦੇਖਾਂ ਫਿਰ।
ਧੱਕਾ ਨਾ ਕਰੋ ਅੰਕਲ
ਜੇ ਫਿਰ ਧੱਕਾ ਤੁਸੀਂ ਕਰ
ਦੁਕਾਨਦਾਰਾਂ ਨਾਲ
ਜੀ, ਧੱਕਾ ਨਾ ਕਰੋ,
ਰਹੇ ਹੋ ਮੇਰੇ ਨਾਲ।
ਧੱਕਾ ਨਾ ਕਰੋ।
ਉਹ ਮੇਰੇ ਮੇਰੀ ਬਾਈ,
ਧੱਕਾ ਨਾ ਕਰੋ।
ਹੁਣ ਤੱਕ ਹੁਣ ਤੱਕ ਆਪਾਂ ਕੰਮ ਕਰਦੇ ਆਏ ਨਾ ਬਾਊ ਜੀ, ਆਪਾਂ ਇਕੱਠੇ ਕੰਮ ਕਰਦੇ ਆਏ ਨਾ ਬਾਊ ਜੀ।
ਇੱਕ ਮੇਰੀ ਗੱਲ ਸੁਣ ਲਓ, ਇੱਕ ਮੇਰੀ ਗੱਲ ਸੁਣ ਲਓ, ਮੇਰੀ ਬਾਈਪਾਸ ਸਰਜਰੀ ਹੋਈ ਹੈ, ਮੈਨੂੰ ਕੁਛ ਹੋਊਗਾ ਮੈਂ ਸਾਰਿਆਂ ਦਾ ਨਾਂ ਲਊਂਗਾ।
ਬਾਊ ਜੀ ਆਪਾਂ ਬਾਊ ਜੀ ਆਪਾਂ ਇਕੱਠੇ ਕੰਮ ਕਰਦੇ ਆਏ ਕਿ ਨਹੀਂ ਸਾਰੇ?
ਮੈਨੂੰ ਬਾਈਪਾਸ ਸਰਜਰੀ ਹੋਈ ਹੈ, ਮੈਂ ਤਾਂ ਨਾਂ ਲਊਂਗਾ ਇਹਨਾਂ ਦਾ, ਆ ਫੌਜੀ ਦਾ ਲਊਂਗਾ, ਇਹਦਾ ਲਊਂਗਾ, ਸਾਰਿਆਂ ਦਾ ਲਊਂ,
ਵੀਹ ਸਾਲ ਹੋ ਗਏ ਇੱਥੇ ਪਟਾਕੇ ਲੱਗਦੇ ਨੂੰ, ਪਰ ਆ ਧੱਕਾ ਨਹੀਂ ਨਾ ਹੋਣਾ ਚਾਹੀਦਾ ਬਾਊ ਜੀ। ਬਾਊ ਜੀ, ਆਹ ਧੱਕਾ
ਬਾਊ ਜੀ, ਤੁਸੀਂ ਨਾ
ਜੇ
ਨਹੀਂ ਹੋਣਾ ਚਾਹੀਦਾ,
ਮੇਰਾ ਮੇਰਾ ਨਾਮ ਲਓਗੇ ਨਾ, ਤੁਸੀਂ
ਮੈਨੂੰ ਕੁਛ ਹੋਇਆ ਤਾਂ।
ਆਹ ਧੱਕਾ ਨਹੀਂ ਹੋਣਾ।
ਆਪ ਦੁਕਾਨ ਲਵਾ ਰਹੇ ਹੋ ਬਾਊ ਜੀ, ਆਪ ਦੁਕਾਨ ਲਵਾ ਰਹੇ ਹੋ ਇੱਥੇ ਇੱਥੇ ਲ- ਕਿਉਂ ਨਹੀਂ ਲਵਾ ਰਹੇ?
ਉਹ ਯਾਰ ਕਿਹੜਾ ਕੰਜਰ ਕਹਿੰਦਾ ਮੈਂ ਹੱਥ ਲਵਾਇਆ? ਮੈਂ ਗੋਲ ਖੜ ਕੇ ਮੈਂ ਮੈਂ ਤੂੰ ਤੂੰ ਐ ਕਿਉਂ ਕਰਦਾ ਫੇਰ?
ਤੁਸੀਂ ਮੇਰਾ ਨਾਮ ਕਿਉਂ ਲਿੱਤਾ? ਮੇਰਾ ਨਾਮ ਫੇਰ ਤੁਸੀਂ ਆਪ ਦਾ ਦੁਕਾਨ ਲਓ। ਇਹ ਭਾਈ ਸਾਹਿਬ ਕਹਿ ਰਹੇ ਸੀ ਦੁਕਾਨ ਆ ਸਾਡੀ, ਦੁਕਾਨ ਅਸੀਂ ਲਵਾਵਾਂਗੇ।
ਕਿਹੜਾ ਮਾਂ ਚੋਦ ਕਹਿੰਦਾ ਨਾਲ ਮੇਰੇ ਨਾਲ ਗੱਲ ਕਰੋ।
ਤੁਹਾਡੇ ਤੁਹਾਡਾ ਮੁੰਡਾ ਤੁਹਾਡਾ ਮੁੰਡਾ ਆਸ਼ੂ, ਇਹਨਾਂ ਦਾ ਮੁੰਡਾ ਇਹਨਾਂ ਦਾ ਮੁੰਡਾ ਹੀ ਸੀਗਾ ਉਹ ਜਿਹੜੇ ਕਹਿ ਰਹੇ ਇਹਨਾਂ ਦਾ ਮੁੰਡਾ ਹੀ ਹੈ ਜੀ ਉਹ, ਇਹਨਾਂ ਦਾ ਮੁੰਡਾ ਹੀ ਹੈ।
ਹਲਿਆ ਮਾਰਦਾ ਮੁੰਡਾ ਮੁੰਡਾ ਸੀ। ਅੱਜ ਕੱਲ ਕੋਈ ਕਿਸੇ ਦੀ ਔਲਾਦ ਨਹੀਂ ਹੁੰਦੀ।
ਆ ਦੇਖੋ, ਹੁਣ ਇਹਨਾਂ ਦੀ ਔਲਾਦ ਨਹੀਂ ਹੈਗੀ, ਹੁਣ ਇਹਨਾਂ ਦਾ ਮੁੰਡਾ ਸੀਗਾ ਉਹ।
ਬਕਵਾਸ ਕਰਦਾ ਮੇਰੇ ਨਾਲ।
ਪੁੱਛੋ ਹੁਣ ਇਹਨਾਂ ਨੂੰ, ਦੱਸੋ ਆਸ਼ੂ ਤੁਹਾਡਾ ਮੁੰਡਾ ਨਹੀਂ? ਬੋਲੋ ਹੁਣ, ਬੋਲੋ ਮੀਡੀਆ ਮੂਹਰੇ।
ਓਏ ਮੈਂ ਤਾਂ ਹੁਣ ਲਿਖਾਊਂਗਾ, ਮੈਂ ਥਾਣੇ ਜਾ ਕੇ।
ਹਾਂ, ਹੁਣ ਤੁਹਾਡਾ ਮੁੰਡਾ ਕਿੱਥੇ ਗਿਆ?
ਕੋਈ ਮੈਨੂੰ ਆਪਣੀ ਕਾਰਵਾਈ ਤੁਸੀਂ ਤਾਂ ਕੋਈ ਮਹੱਲੇ ਜਾਣਦੇ ਹੋ ਸਾਰੇ, ਤੁਸੀਂ ਖਾਂਦੇ ਪੀਂਦੇ ਇਕੱਠੇ ਜਾਓ, ਬੁਲਾਓ ਨਾ।
ਮੁੰਡਾ ਤੁਹਾਡਾ ਮੁੰਡਾ ਕਿੱਥੇ ਗਿਆ? ਹਾਂ, ਸੁਣੋ, ਮੁੰਡਾ ਇਹਨਾਂ ਦਾ ਮੁੰਡਾ।
ਉਹ ਮੁੰਡੇ ਮੁੰਡੇ ਕੀ ਘਰੇ ਦਾ ਭਰਾ ਬੰਦਾ ਸੀ, ਤੂੰ ਜਾ ਉਹਨੂੰ ਬੁਲਾ।
ਹਾਂ, ਝੂਠ ਬੋਲ ਰਹੇ ਨੇ, ਬੇਟਾ ਬੇਟਾ ਇਹਨਾਂ ਦਾ। ਹਾਂਜੀ, ਇਹਨਾਂ ਦਾ ਬੇਟਾ ਹੀ ਸੀਗਾ ਜੀ, ਇਹਨਾਂ ਤਾਂ ਹੀ ਤਾਂ ਖੜੇ ਸੀ ਇੱਥੇ।
ਮਾਰਦਾ ਗੱਲਾਂ ਪਾਓ ਯਾਰ, ਜਾ ਚੱਲੇ ਪਹਿਲਾਂ ਪਾਓ, ਜਾ ਹੁਣੇ ਲੈ ਚੱਲ, ਬੁਲਾ ਕੇ ਲਿਆ। ਆ ਮੀਡੀਆ ਬੁਲਾਇਆ, ਪਰਚੇ ਵਾਲੇ ਵੀ ਲਿਆ, ਜਾ ਲਿਆ ਥਾਣੇ ਰਿਪੋਰਟ ਲਿਖਾ। ਪਹਿਲੀ ਗੱਲ ਹੈ, ਮੈਨੂੰ ਇਹ ਦੱਸੋ ਤੁਸੀਂ, ਇੱਕ ਮਿੰਟ ਭਾਈ ਸਾਹਿਬ, ਇੱਕ ਮਿੰਟ, ਤੁਸੀਂ ਮੈਨੂੰ ਕਿੰਨੀ ਦੇਰ ਹੋਈ ਦੇਖਦੇ ਹੋ?
ਭਾਜੀ ਕਿ ਤੁਸੀਂ ਉਨੀ ਦੇਰ ਦੀ ਖੜੇ ਹੋ, ਉਨੀ ਦੇਰ ਦੀ ਖੜੇ ਹੋ, ਉਨੀ ਦੇਰ ਦੀ ਖੜੇ ਹੋ ਭਾਜੀ, ਫਾਲਤੂ ਤੁਸੀਂ ਨਾ ਕਰੋ।
ਮੈਂ ਜਿਹੜੀ ਗੱਲ ਪੁੱਛਦਾ ਹੁੰਦਾ ਜਵਾਬ ਦੇ। ਉਹ ਮੈਂ ਪੁੱਛਦਾ ਹੁੰਦਾ ਜਵਾਬ ਦੇ ਮੈਨੂੰ, ਮੈਨੇ ਫਾਲਤੂ ਨਹੀਂ ਗੱਲ ਕਰਨੀ। ਮੈਨੂੰ ਕਿੰਨੀ ਦੇਰ ਹੋਈ ਆਏ ਨੂੰ?
ਤੁਸੀਂ ਉਨੀ ਦੇਰ ਦੀ ਖੜੇ ਹੋ ਭਾਜੀ, ਉਨੀ ਦੇਰ ਦੀ ਖੜੇ ਹੋ
ਮੈਂ ਕਿੰਨੀ ਦੇਰ ਹੋਈ ਹੈ ਤੁਹਾਨੂੰ? ਚਾਰ ਪੰਜ ਦਿਨ ਹੋ ਗਏ ਬਣਾਉਂਦੇ ਨੂੰ। ਇੱਕ ਮਿੰਟ ਭਾਈ ਸਾਹਿਬ ਠਹਿਰੋ ਯਾਰ, ਤੁਹਾਨੂੰ ਕਿੰਨੇ ਦਿਨ ਹੋ ਗਏ ਦੁਕਾਨ ਬਣਾਉਂਦੇ ਨੂੰ?
ਤੁਸੀਂ, ਉਨੀ ਦੇਰ ਦੀ ਖੜੇ ਹੋ, ਉਨੀ ਦੇਰ ਦੀ ਭਾਜੀ।
ਹੈਂ, ਕੌਣ ਕਹਿੰਦਾ? ਕੀ ਪ੍ਰੂਫ ਹੈ ਤੁਹਾਡੇ ਕੋਲ?
ਅਸੀਂ ਦੇਖਿਆ ਵੀਡੀਓ ਭਾਜੀ, ਵੀਡੀਓ ਭਾਜੀ, ਭਾਜੀ ਵੀਡੀਓ ਆ, ਵੀਡੀਓ ਭਾਜੀ, ਵੀਡੀਓ ਆ।
ਮੈਂ ਹੁਣ ਆਇਆ, ਥੋੜੀ ਦੇਰ ਹੋਈ ਤੁਹਾਡਾ ਤਮਾਸ਼ਾ ਦੇਖ ਕੇ। ਉਹ ਮੈਂ ਤੁਹਾਨੂੰ ਦੇਖ ਕੇ ਆਇਆ, ਸਮਝ ਆਏ ਨਾ? ਵੀਰਾਂ ਨੂੰ ਮੈਂ ਕੀ ਕਰਾਂਗਾ ਤੁਹਾਡੀਆਂ ਨੂੰ?
ਕਿਉਂ ਭਾਜੀ, ਵੀਡੀਓ 'ਚ
ਹੈਂ, ਤੂੰ ਬਦਮਾਸ਼ ਉਲਟਾ ਤੂੰ ਦਿਖਾ ਰਿਹਾ, ਮੈਂ ਦੇਖ ਰਿਹਾ ਤੈਨੂੰ।
ਕਮਾਲ ਦੀ ਗੱਲ ਆ ਭਾਜੀ ਯਾਰ।
ਗੱਲਾਂ ਮਾਰਦੇ ਹੋ ਤੁਸੀਂ।
ਆ ਤੁਸੀਂ ਕਿਹੜੀ ਗੱਲਾਂ
ਮੈਂ- ਮੇਰਾ ਨਾਂ ਕੁਛ ਵੀ ਆ ਭਾਈ ਸਾਹਿਬ, ਮੈਨੂੰ ਗੱਲ ਨੂੰ ਛੱਡ ਦਿਓ। ਮੈਂ ਭਾਈ ਸਾਹਿਬ ਤੁਹਾਨੂੰ ਤਾਂ ਨਹੀਂ ਕੁਛ ਕਹਿ ਰਿਹਾ।
ਅਸੀਂ ਨਹੀਂ ਨਹੀਂ, ਸੁਣੋ ਸਰ, ਸਰ, ਸਰ ਅੰਕਲ, ਮੇਰੀ ਸੁਣੋ ਗੱਲ ਪਹਿਲਾਂ।
ਮੈਂ ਲੜਨ ਦੀ ਆਓ ਮੇਰੇ ਨਾਲ ਮੈਂ ਬਦਤਮੀਜ਼ੀ ਹੋ ਰਹੀ ਆ। ਮੈਂ ਕੀ ਕਰਨਾ? ਇੱਕ ਮਿੰਟ ਯਾਰ, ਮੇਰੀ ਗੱਲ ਤਾਂ ਸੁਣੋਗੇ?
ਹਾਂਜੀ,
ਮੈਂ ਨਾ ਲੜਨ ਆਇਆ, ਨਾ ਮੇਰਾ ਮਤਲਬ ਇਹਦੇ ਚ।
ਬਿਲਕੁਲ ਬਿਲਕੁਲ।
ਅੱਜ ਤੱਕ ਕੋਈ ਸਾਬਤ ਕਰਾਵੇ ਮੈਂ ਦੁਕਾਨ ਲਾਈ ਹੋਵੇ, ਜੋ ਕਰ ਦੇਣਾ।
ਸਰ, ਮਾਰਕੀਟ ਵੱਲੋਂ ਕਿਹਾ ਜਾ ਰਿਹਾ ਕਿ ਦਸਵੀਂ ਦੁਕਾਨ ਨਜਾਇਜ਼ ਕਬਜ਼ਾ ਕਰ ਰਹੇ ਨੇ।
ਤੇ ਭਾਈ ਸਾਹਿਬ ਮੇਰਾ ਕਸੂਰ ਕੀ ਹੁੰਦਾ ਚ, ਮੈਨੂੰ ਇਹ ਦੱਸੋ ਨਾ ਸਾਰੇ।
ਜੀ, ਬਿਲਕੁਲ।
ਤੇ ਕਹਿੰਦੇ ਵੀਡੀਓ ਬਣਾਈ ਵੀਡੀਓ, ਮੈਂ ਕਹਿੰਦਾ ਸ਼ਰਤ ਲਾਓ, ਕਿੰਨੇ ਲਾਣੀ, ਕਿੰਨੇ ਬੋਲੋ, ਕੀ ਲਾਂਦਾ ਸ਼ਰਤ ਮੇਰੇ ਨਾਲ? ਮੈਂ ਮੋਬਾਈਲ ਦੇਣਾ ਆਪਣਾ। ਬੋਲੋ, ਗੱਲ ਕਰੋ ਹੁਣ, ਕਿਉਂ ਨਹੀਂ ਬੋਲਦੇ ਕੋਈ?
ਬਾਕੀ ਬੰਦੇ ਕਿੱਥੇ ਗਏ? ਬਾਕੀ ਕਿੱਥੇ ਗਏ ਜਿਹੜੇ ਤੂੰ ਕਹਿੰਦੇ?
ਭਾਈ ਸਾਹਿਬ ਮੇਰੇ ਕੋਈ ਨਹੀਂ ਹੈ ਨਾ, ਮੇਰੇ ਨਾਲ ਹੈਗਾ ਕੋਈ, ਸਮਝਾਏ ਨਾ? ਮੇਰਾ ਮਹੱਲਾ, ਮੈਂ ਇੱਥੇ ਰਹਿਣ ਵਾਲਾ।
ਅੱਛਾ, ਮੁਹੱਲਾ ਤੁਹਾਡਾ ਪਿੱਛੇ।
ਹਾਂਜੀ, ਮੈਂ ਇੱਥੇ ਪਟਾਕੇ ਨਹੀਂ ਲੱਗਣ ਦਿਆਂਗਾ ਜੇ ਤੂੰ ਹੰਗ ਤੇ ਆਏ ਤਾਂ।
ਠੀਕ ਬਸ ਫਿਰ ਠੀਕ ਠੀਕ ਹੈ, ਠੀਕ ਹੈ, ਠੀਕ ਠੀਕ ਆ, ਮਹੱਲਾ ਤੁਹਾਡਾ ਵਾ।
ਮਹੱਲੇ ਦੇ ਵਿੱਚ ਕਦੇ ਪਟਾਕੇ ਨਹੀਂ ਲੱਗਦੇ, ਮੈਂ ਤੁਹਾਨੂੰ ਗੱਲ ਦੱਸ ਦਈਏ।
ਠੀਕ।
ਜੇ ਇਹ ਇੰਨ ਗੱਲ ਨਹੀਂ ਨਾ, ਮੈਂ ਹੁਣ ਰਿਪੋਰਟ ਦੇ ਕੇ ਆਉਣਾ ਮਹੱਲੇ ਦੀ, ਜੇ ਸਾਨੂੰ ਖ- ਜਾਨ ਦਾ ਖਤਰਾ।
ਨਹੀਂ, ਉਹਨਾਂ ਨੇ ਤਾਂ ਬੋਲੀਆਂ ਲਾਈਆਂ ਹੀ ਆ, ਉਹਨਾਂ ਨੇ ਪੈਸੇ ਖਰਚੇ ਆ।
ਉਹ ਬੜੀਆਂ ਬੜੀਆਂ ਸਾਰੀਆਂ, ਅੱਛਾ ਕਾਨੂੰਨ ਹੁੰਦਾ।
ਉੱਥੇ ਦਸਵੀਂ ਦੁਕਾਨ ਦਾ ਵਿਰੋਧ ਹੈ।
ਭਾਈ ਸਾਹਿਬ, ਮੈਨੂੰ ਕੋਈ ਰੋਲਾ ਨਹੀਂ ਕਿਸੇ ਨਾਲ। ਮੈਂ ਹੁਣੇ ਲਿਖ ਕੇ ਮੱਲੇ ਵਾਲੋਂ ਸਾਈਨ ਕਰਾ ਕੇ ਮੈਂ ਡੀਸੀ ਨੂੰ ਵੀ ਦਿਆਂਗਾ, ਥਾਣਾ ਸੱਤ ਨੰਬਰ 'ਚ ਵੀ ਦਿਆਂਗਾ। ਮੈਂ ਇੱਥੇ ਮਹੱਲੇ 'ਚ ਨਹੀਂ ਲੱਗਣ ਦਿਆਂਗਾ ਪਟਾਕੇ। ਜਾਓ ਕਰ ਲਓ ਕੀ ਕਰਨਾ।
ਰਾਜ ਸਿੰਘ।
ਸੰਤਰਾਜ ਜੀ, ਹੁਣ ਇੱਥੇ ਵਿਵਾਦ ਹੋਇਆ ਆ, ਦੁਕਾਨ ਜਿਹੜੀ ਸੀਗੀ ਦਸਵੀਂ, ਇਹ ਦੁਕਾਨ ਅ, ਦਾ ਮਾਲਕ ਕੌਣ ਸੀਗਾ ਜਿਹੜਾ ਦਸਵੀਂ ਦੁਕਾਨ ਨਜਾਇਜ਼ ਖੋਲ ਰਿਹਾ ਸੀ?
ਵਿਵਾਦ ਭਾਈ ਸਾਹਿਬ ਇੱਥੇ ਇਹ ਬੌਏ ਜੀ ਖੜੇ, ਇਹਨਾਂ ਦਾ ਬੇਟਾ ਹੀ ਸੀਗਾ ਜੀ।
ਅੱਛਾ ਜੀ।
ਇਹਨਾਂ ਦੀ ਫੈਮਿਲੀ ਸੀਗੀ ਸਾਰੀ। ਇਹਨਾਂ ਦੇ ਅਸੀਂ ਹੱਥ ਜੋੜੇ ਸਾਰੀ ਮਾਰਕੀਟ ਨੇ ਵੀ ਪ੍ਰਸ਼ਾਸਨ ਨੇ ਜੋ ਤੁਹਾਨੂੰ ਦਿੱਤਾ, ਆਪਾਂ ਉਹਨੇ ਦੇ ਵਿੱਚ ਅੱਗੇ ਵੀ ਕੰਮ ਵੀਹ ਸਾਲ ਤੋਂ ਕਰਦੇ ਆ ਰਹੇ ਹਾਂ ਤੇ ਹੁਣ ਵੀ ਉਹੀ ਰਹਿਣਾ ਚਾਹੀਦਾ।
ਹੂੰ
ਮਤਲਬ ਪਹਿਲਾਂ ਵੀ ਤੁਹਾਡੇ ਨਾਲ ਕੰਮ ਕਰਦੇ ਰਹੇ?
ਤੇ ਪ੍ਰਸ਼ਾ ਪਹਿਲਾਂ ਇੱਥੇ ਪਟਾਕੇ ਵੇਚਦੇ ਸੀ ਸਾਡੇ ਨਾਲ ਹੀ ਮਾਰਕੀਟ 'ਚ, ਐਤਕੀ
ਅੱਛਾ ਜੀ।
ਅੱਛਾ, ਮਤਲਬ ਇਸ ਇਹ
ਇਹਨਾਂ ਦੀ ਦੁਕਾਨ ਨਹੀਂ ਨਿਕਲੀ।
ਓਕੇ ਓਕੇ
ਦੁਕਾਨ ਨਹੀਂ ਨਿਕਲੀ, ਪਰ ਫਿਰ ਇਹ- ਫਿਰ ਇਦਾਂ ਥੋੜੀ ਵੀ ਆਪਾਂ ਨਜਾਇਜ਼ ਦੁਕਾਨ ਖੋਲ ਸਕਦੇ ਹਾਂ।
ਬਿਲਕੁਲ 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 ਸਾਰੀ ਮਾਰਕੀਟ ਨੇ ਆ ਕੇ ਹੱਥ ਜੋੜੇ ਇਹਨਾਂ ਦੇ ਅੱਗੇ, ਸਾਰੀ ਮਾਰਕੀਟ ਨੇ ਵੀ ਪ੍ਰਸ਼ਾਸਨ ਦੇ ਨਾਲ ਰਹੋ।
ਭਾਜੀ ਅਸੀਂ ਵੀ ਇਹੀ ਗੱਲ ਕਹਿੰਦੇ ਆ ਵੀ ਸਾਡਾ ਇਹਨਾਂ ਨਾਲ ਕੋਈ ਇਹ ਨਹੀਂ ਵੀ ਲੜਾਈ, ਆਪਾਂ ਤਾਂ ਇਹ ਗੱਲ ਚਾਹੁੰਦੇ ਆ ਜੇ ਤੁਹਾਡੀ ਦੁਕਾਨ ਨਿਕਲੇ ਤੁਸੀਂ ਆਪਦੀ ਦੁਕਾਨ 'ਚ ਬੈਠੋ, ਪਰ ਦਸਵੀਂ ਦੁਕਾਨ ਨਾ ਲਗਾਈ ਜਾਵੇ, ਸਾਡੀ ਤਾਂ ਇਹ ਮੰਗ ਆ ਜੀ।
ਮਤਲਬ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਮੈਂ ਤਾਂ ਪਟਾਕੇ ਲੈਣ ਆਇਆ ਮਾਰਕੀਟ ਵਿੱਚ।
ਭਾਜੀ ਪਰ ਇਹ ਗੱਲ ਗਲਤ ਆ। ਥੋੜ੍ਹੇ ਦਿਨ ਪਹਿਲਾਂ ਅਸੀਂ ਇਹਨਾਂ ਨੂੰ ਰੋਕ ਰਹੇ ਸੀ ਬੰਦਿਆਂ ਨੂੰ ਵੀ ਟੈਂਟ ਨਾ ਲਾਓ, ਇਹਨਾਂ ਨੇ ਖੜ ਕੇ ਬਦਮਾਸ਼ੀ ਨਾਲ ਟੈਂਟ ਲਵਾਇਆ ਭਾਜੀ।
ਜੀ
ਆ ਤੁਹਾਡੇ ਸਾਹਮਣੇ ਖੜਾ ਸੀ,
ਕਹਿੰਦੇ ਰੋਕ ਲਓ।
ਜੀ
ਕਹਿੰਦੇ ਲਾਓ ਅਸੀਂ ਖੜੇ ਆ, ਦੇਖੋ ਕੀ ਕੌਣ ਹੁੰਦਾ ਹੈਗਾ, ਅਸੀਂ
ਜੀ
ਪਰ ਲੱਗਦਾ ਨਹੀਂ ਵੀ ਤੁਸੀਂ ਇਹ- ਇਹ- ਸ਼ਹਿ ਤੇ ਹੋ ਰਹੇ,
ਤਾਂ ਲਾਵਾਂਗੇ। ਸਾਡੇ ਕੋਲ ਕਹਿੰਦੇ ਲਾਇਸੈਂਸ ਉਹ ਵੀ ਹੈਗਾ ਆ, ਪਰਮਿਸ਼ਨ ਵੀ ਆ ਭਾਜੀ, ਮੰਗੋ ਨਾ ਪਰਮਿਸ਼ਨ।
ਫਿਰ ਹੁਣ ਚਲੇ ਕਿਉਂ ਗਏ? ਪਰਮਿਸ਼ਨ ਹੈਗੀ ਸੀ ਤਾਂ।
ਭਾਜੀ ਪਤਾ ਨਹੀਂ ਤੁਹਾਨੂੰ ਪਤਾ ਜਿਹੜਾ ਚੋਰ ਬੰਦਾ ਹੋਊਗਾ ਆਪਣੀ ਗੱਲ ਪਿੱਛੋਂ ਭੱਜੂਗਾ ਭਾਜੀ। ਜੇ ਪਟਾਕੇ ਲੈਣਾ ਸੀ ਖਾਲੀ ਹੱਥ ਕਿਉਂ ਗਏ, ਲੈ ਆਓ ਪਟਾਕੇ।
ਪੁੱਛੋ
ਜੀ
ਭਾਜੀ, ਉਹ ਤਾਂ ਕਹਿੰਦੇ ਅਸੀਂ ਲਵਾਈ ਨਹੀਂ ਹੈਗੀ ਇਹ ਦੁਕਾਨ।
ਭਾਜੀ ਇਹ ਦੁਕਾਨ ਉਹਨਾਂ ਨੇ ਲਵਾਈ ਆ, ਸਾਨੂੰ ਕਿ ਇੱਕ ਮੇਰੀ ਮਾਰ ਇੱਕ
ਇਹਨੂੰ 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 ਤਿੰਨ ਵਾਰੀ ਕਹਿ ਪਿਆ।
ਤਿੰਨ ਵਾਰ ਕਹਿ ਚੁੱਕੇ ਆਟੋ ਵਾਲੇ ਨੂੰ, ਤਿੰਨ ਵਾਰ ਭਜਾ ਚੁੱਕੇ ਆ।
ਮਿੰਟ ਭਾਜੀ, ਇੱਕ ਮਿੰਟ ਇੱਕ ਮਿੰਟ ਮਾਰਕੀਟ 'ਚ ਭਾਜੀ ਇੰਨੇ ਗਾਹਕ ਆਏ ਹੋਰ, ਅਸੀਂ ਕਿਸੇ ਹੋਰ ਬੰਦਿਆਂ ਨੂੰ ਤੁਹਾਨੂੰ ਕਹਿਤਾ, ਜਿਹੜੇ ਬੰਦੇ ਇੱਥੇ ਸੀਗੇ ਭੱਜ ਕੇ ਭੱਜੇ ਕਿਉਂ ਮੂੰਹ ਢੱਕ ਕੇ ਭਾਜੀ?
ਬਿਲਕੁਲ।
ਇਹਨਾਂ ਨੇ ਮੂੰਹ ਕਿਉਂ ਢੱਕਿਆ ਭਾਈ ਦੱਸੋ ਪਹਿਲਾਂ ਭਾਜੀ।
ਹਾਂ, ਸਹੀ ਗੱਲ ਆ। ਨਹੀਂ, ਇੱਕ ਪਾਸੋਂ ਕਿਹਾ ਜਾ ਰਿਹਾ ਕਿ ਅਸੀਂ ਮਾਰਕੀਟ 'ਚ ਪਟਾਕੇ ਲੈਣ ਆਏ ਆ ਤੇ ਸਾਨੂੰ ਮੀਡੀਆ ਦੇਖ ਕੇ ਭੱਜੇ ਕਿਉਂ ਗਏ?
ਭਾਜੀ ਮੇਰੀ ਉਹੀ ਤਾਂ ਗੱਲ ਆ ਭਾਜੀ, ਜੇ ਪਟਾਕੇ ਲੈਣ ਆਏ ਆ ਬਾਕੀ ਵੀ ਕਸਟਮਰ ਆਏ, ਤੁਸੀਂ ਪਟਾਕੇ ਲਓ ਆਪਣੀ ਫੈਮਿਲੀ ਨਾਲ ਜਾਂ ਇਕੱਲੇ ਆਏ ਹੋ ਲੈ ਕੇ ਜਾਓ ਆਪਣੇ, ਫਿਰ ਤੁਸੀਂ ਮੀਡੀਆ ਦੇ ਕੇ ਭੱਜ ਕਿਉਂ ਰਹੇ ਹੋ?
ਜੀ।
ਉਹਨਾਂ ਦੇ ਸਵਾਲਾਂ ਦੇ ਜਵਾਬ ਦੇਵੋ, ਕਿਉਂ ਨਹੀਂ ਦੇ ਰਹੇ ਆਪਾਂ ਬਈ?
ਇਹ ਟੈਂਟ ਵਾਲੇ ਨੂੰ ਬੁਲਾਓ ਜੀ, ਇਹ ਦੱਸੂਗਾ ਕਿਹੜਾ
ਭਾਜੀ ਇਹ ਟੈਂਟ ਵਾਲੇ ਨੂੰ ਬੁਲਾਓ, ਤੁਹਾਨੂੰ ਆਪੇ ਗੱਲ ਦੱਸੂ।
ਟੈਂਟ ਵਾਲੇ ਨੂੰ ਬੁਲਾਓ। ਚਾਰ ਵਾਰ ਆ ਚੁੱਕਿਆ ਸਵੇਰ ਦਾ, ਚਾਰ ਵਾਰ ਆ ਲਿਆ
ਹਾਂ
ਇਹਨੂੰ ਪਤਾ
ਗੱਡੀ ਲੈ ਲੈ ਕੇ ਬਾਰ ਬਾਰ
ਭਾਜੀ ਅਸੀਂ ਚਾਰ ਵਾਰੀ ਇਹਨੂੰ ਗੱਡੀ ਨੂੰ ਮਨਾ ਕਰ ਚੁੱਕੇ ਹਾਂ।
ਕਿਹੜਾ ਲਵਾ ਰਿਹਾ।
ਮੈਂ ਕਿਹਾ ਭਰਾਵਾ ਤੂੰ ਨਾ ਇੱਥੇ ਆ ਵੀ ਇਹ ਵਿਵਾਦ ਵਾਲਾ ਕੰਮ ਆ, ਜਿਹੜੀ ਦੁਕਾਨਾਂ ਪਾਸ ਹੋਈਆਂ ਉਹ ਲੱਗੀਆਂ, ਮੈਂ ਕਿਹਾ ਇਹ ਨਜਾਇਜ਼ ਲੱਗ ਰਹੀ, ਮੈਂ ਭਾਜੀ ਰਿਕੁਐਸਟ ਤੱਕ ਕੀਤੀ ਆ।
ਫੇਰ ਆ ਜਾਂਦਾ ਵਾ।
ਹੁਣ ਤੁਹਾਡੇ ਵੱਲੋਂ ਕੀ ਕੀਤਾ ਜਾਊਗਾ ਸਰ?
ਭਾਜੀ ਗੱਲ ਸੁਣੋ, ਤੁਹਾਡੇ ਸਾਹਮਣੇ ਤੁਸੀਂ ਮੀਡੀਆ ਵਾਲੇ ਆਏ, ਤੁਸੀਂ ਉਹਨਾਂ ਨੂੰ ਸਵਾਲ ਪੁੱਛੇ, ਦੇਖਿਆ ਤੁਹਾਡੇ ਸਾਹਮਣੇ ਕੋਈ ਖੜਾ ਨਜ਼ਰ ਆਇਆ ਭਾਜੀ?
ਬਿਲਕੁਲ। ਨਹੀਂ।
ਜੇ ਗਲਤ ਬੰਦਾ ਉਹੀ ਭੱਜੂ ਨਾ। ਮਾਰਕੀਟ ਵਾਲਿਆਂ ਦਾ ਜਿਹੜਾ ਹੈਗਾ ਸੀ, ਸਾਰੇ ਮਾਰਕੀਟ ਵਾਲੇ ਖੜੇ ਆ ਨਾ ਭਾਜੀ, ਜੇ ਅਸੀਂ ਸੱਚੇ ਆ ਤਾਂ ਹੀ ਆ
ਭਾਈ ਸਟਾਰਟਿੰਗ ਇਹਨਾਂ ਨੇ ਪਹਿਲਾਂ ਹੱਥ ਜੋੜੇ ਆ, ਇਹਨਾਂ ਨੇ ਪਹਿਲਾਂ ਹੱਥ ਜੋੜੇ ਆ ਉਹਨਾਂ ਦੇ।
ਭਾਜੀ।
ਅੱਛਾ।
ਮੈਂ ਹੱਥ ਜੋੜ ਕੇ ਗਿਆ, ਮੈਂ ਕਿਹਾ ਭਾਜੀ ਆਪਾਂ ਦੁਕਾਨਾਂ ਚਾਰ ਦਿਨ ਲਾਣੀਆਂ, ਮੈਂ ਕਿਹਾ ਆਪਾਂ ਸਾਰੀ ਜ਼ਿੰਦਗੀ ਕਿਤੇ ਮਿਲਣਾ ਵਰਤਣਾ ਹੈਗਾ, ਤੁਸੀਂ ਇਹੋ ਜਿਹਾ ਕੰਮ ਨਾ ਕਰੋ ਭਾਜੀ, ਵੀ ਤੁਹਾਡੇ ਅੱਗੇ ਬੇਨਤੀ ਹੈ ਧੱਕਾ ਨਾ ਕਰੋ ਭਰਾ ਬਣ ਕੇ।
ਪਹਿਲਾਂ ਹੱਥ ਜੋੜੇ ਆ।
ਭਾਜੀ ਇਹ ਮੇਰੀ ਇੱਕ ਨਹੀਂ ਮੰਨੀ ਇਹਨਾਂ ਨੇ, ਇੱਕੋ ਹੀ ਗੱਲ ਕਹਿਣੀ ਇਹਨਾਂ ਦੀ ਵੀ ਦੁਕਾਨਾਂ ਤਾਂ ਲੱਗਣਗੀਆਂ ਭਾਈ।
ਤੇ ਹੁਣ ਹੁਣ ਮੌਕੇ ਤੇ ਹੁਣ ਮੌਕੇ ਤੋਂ ਸਾਰੇ ਚਲੇ ਗਏ ਆ, ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਤੁਸੀਂ ਵੀ ਇੱਥੇ ਨਜਾਇਜ਼ ਅ, ਜਿਹੜੀ ਹੈ ਖੋਲੀ ਜਾ ਰਹੀ ਸੀ ਜਿਸ ਜਿਹਦੀ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ ਭਾਜੀ ਉਹਨਾਂ ਨੂੰ ਸਾਰਾ ਕੁਝ ਪਤਾ, ਮੈਂ ਕੀ ਦੱਸਾਂ।
ਕੀ ਕਹਿ ਰਹੇ ਆ ਪੁਲਿਸ ਪ੍ਰਸ਼ਾਸਨ ਵੱਲੋਂ? ਕੀ ਜਵਾਬ ਹੀ ਨਹੀਂ ਦੇ ਰਹੇ?
ਸਾਨੂੰ ਕੋਈ ਜਵਾਬ ਨਹੀਂ ਦੇ ਰਹੇ ਜੀ। ਕੋਈ ਜਵਾਬ ਨਹੀਂ।
ਮੌਕਾ ਦੇਖਣ ਵੀ ਕੋਈ ਨਹੀਂ ਆਇਆ?
ਕੋਈ ਜਵਾਬ ਨਹੀਂ। ਤੁਹਾਡੇ ਭਾਜੀ ਦੇਖ ਲਓ ਤੁਹਾਡੇ ਸਾਹਮਣੇ।
ਠੀਕ ਹੈ। ਕੀ ਮੰਗ ਕੀ ਕਰਦੇ ਹੁਣ ਵੀ ਕਿੱਦਾਂ?
ਭਾਜੀ, ਨਾ ਤਾਂ ਜਿਹੜਾ ਪੁਲਿਸ ਪ੍ਰਸ਼ਾਸਨ ਆ ਸਾਲ ਨਾ ਸਾਡੀ ਉਹਨਾਂ ਨਾਲ ਲੜਾਈ ਆ, ਨਾ ਕਿਸੇ ਮਹਿਕਮੇ ਨਾਲ ਲੜਾਈ ਆ। ਆਪਾਂ ਤਾਂ ਇੱਕ ਗੱਲ ਕਹਿੰਦੇ ਆ ਵੀ ਸਾਡੇ ਨਾਲ ਨਜਾਇਜ਼ ਨਾ ਕੀਤੀ ਜਾਵੇ ਬਸ।
ਠੀਕ। ਜਿਹੜਾ ਧਰਨਾ ਲਗਾਇਆ, ਕੀ ਕਾਰਨ ਕੀ ਹੈਗਾ ਜੀ?
ਕਾਰਨ ਇਹੀ ਹੈ ਜੀ, ਦੇਖੋ ਇੱਥੇ ਨੌ ਦੁਕਾਨਾਂ ਅਲਾਟ ਹੋਈਆਂ, ਨੌ ਦੇ ਡਰਾ ਨਿਕਲੇ ਆ, ਲੇਕਿਨ ਇੱਕ ਸ਼ਖਸ ਤੋਂ ਕੋਈ ਕਹਿੰਦਾ ਵੀ ਅਸੀਂ ਦਸਵੀਂ ਵੀ ਲਗਾਵਾਂਗੇ, ਉਹ ਦ- ਦੁਕਾਨ ਪੂਰੀ ਲਗਾਤੀ ਹੈ, ਲੇਕਿਨ ਪਤਾ ਨਹੀਂ ਕਿੰਦੀ ਸ਼ਹਿ ਤੇ ਲਗਾਈ ਹੈ, ਸਮਝ ਨਹੀਂ ਆ ਰਿਹਾ। ਅਲਾਊਡ ਨੋ ਡੀਸੀ ਔਰ ਨੌ ਦੁਕਾਨਾਂ ਡਰਾ ਕੱਢ ਗਿਆ। ਹਰ ਸਾਲ ਨੌ ਦੁਕਾਨਾਂ ਹੀ ਲੱਗਦੀਆਂ, ਲੇਕਿਨ ਇਸ ਸਾਲ ਪਤਾ ਨਹੀਂ ਕਿੰਦੀ ਸ਼ਹਿ ਦੇ ਉੱਪਰ ਵੀ ਦਸ ਦੁਕਾਨਾਂ ਲੱਗ ਰਹੀਆਂ, ਇਹ ਸਾਨੂੰ ਸਮਝ ਨਹੀਂ ਆ ਰਿਹਾ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਇਹਦਾ ਹੱਲ ਕੀਤਾ ਜਾਵੇ, ਵੀ ਦਸਵੀਂ ਦੁਕਾਨ ਨੂੰ ਰੋਕਿਆ ਜਾਵੇ।
ਮਤਲਬ ਜੇ ਅਗਰ ਤੁਹਾਡੀ ਨਾ ਕਾਰਵਾਈ ਹੋਈ ਤੇ ਇੱਦਾਂ ਹੀ ਧਰਨਾ ਜਾਰੀ ਰਹੂਗਾ ਜੀ?
ਫਿਰ ਧਰਨਾ ਜਾਰੀ ਰਹੇਗਾ, ਹੋਰ ਕੀ ਕਰਾਂਗੇ? ਹੋਰ ਕੋਈ ਹੱਲ ਹੀ ਨਹੀਂ ਸਾਡੇ ਕੋਲ ਤਾਂ। ਹੋਰ ਉਹ ਕਹਿੰਦੇ ਸਾਡੇ ਕੋਲ ਪਰਮਿਸ਼ਨ ਹੈ, ਪਰ ਡੀਸੀ ਸਾਹਿਬ ਨੇ ਨੌ ਦੁਕਾਨਾਂ ਲਾ ਕੇ ਦਿੱਤੀਆਂ, ਦਸਵੀਂ ਪਰਮਿਸ਼ਨ ਮਿਲ ਹੀ ਨਹੀਂ ਸਕਦੀ। ਪਰਮਿਸ਼ਨ ਹੈ ਹੀ ਨਹੀਂ, ਦਿਖਾਣਗੇ ਤਾਂ ਸਰ, ਜਦ ਹੈ ਹੀ ਨਹੀਂ ਹੈ, ਕੋਈ ਹੋਏਗੀ ਤਾਂ ਦਿਖਾਣਗੇ। ਨਹੀਂ ਹੈ ਨਹੀਂ।
ਮਤਲਬ ਫਿਰ ਕਿੱਦਾਂ ਕਹਿ ਰਹੇ ਨੇ ਕਿ ਸਾਡੇ ਕੋਲ ਪਰਮਿਸ਼ਨ ਹੈਗੀ ਹੈ?
ਸਰ, ਪਤਾ ਹੀ ਨਹੀਂ ਕਿੰਦੀ ਸ਼ਾਇਦ, ਸਾਨੂੰ ਨਹੀਂ ਸਮਝ ਆ ਰਹੀ ਇਹ ਕੀ, ਸਾਨੂੰ ਨਹੀਂ ਪਤਾ ਕਿਸ ਕਰ ਰਿਹਾ। ਕੰਪਲੇਂਟ ਪਤਾ ਨਹੀਂ ਕੋਈ ਮਾਰਕੀਟ ਵਾਲੇ ਕਹਿੰਦੇ ਸੀਗੇ ਵੀ ਅਸੀਂ ਐਸਐਸ ਸਾਹਿਬ ਨੂੰ ਫੋਨ ਕੀਤਾ, ਲੇਕਿਨ ਕਿਸੇ ਨੇ ਫੋਨ ਅਟੈਂਡ ਨਹੀਂ ਕੀਤਾ।
ਮੌਕੇ ਤੇ ਆਇਆ ਕੋਈ?
ਨਹੀਂ, ਮੌਕੇ ਤੇ ਕੋਈ ਵੀ ਨਹੀਂ ਪਹੁੰਚਿਆ, ਹਜੇ ਤੱਕ ਕੋਈ ਨਹੀਂ ਪਹੁੰਚਿਆ।
ਕੋਈ ਪ੍ਰਸ਼ਾਸਨ ਵੀ ਨਹੀਂ ਇੱਥੇ?
ਕੋਈ ਨਹੀਂ ਪਹੁੰਚਿਆ ਜੀ, ਮੌਕੇ ਤੇ ਕੋਈ ਨਹੀਂ ਪਹੁੰਚਿਆ।
ਗਲਾਡਾ ਗਰਾਊਂਡ ਦੇ ਵਿੱਚ ਜੋ ਨੌ ਦੁਕਾਨਾਂ ਅਲਰਟ ਹੋਈਆਂ ਸੀ, ਠੀਕ ਹੈ, ਪੁਲਿਸ ਕਮਿਸ਼ਨਰ ਸਾਹਿਬ ਵੱਲੋਂ ਨੌ ਦੁਕਾਨਾਂ ਦਾ ਡਰਾ ਨਿਕਲਿਆ ਗਿਆ ਸੀ। ਉਹਦੇ ਦਰਮਿਆਨ ਦਸਵੀਂ ਦੁਕਾਨ ਕੋਈ ਧੱਕਾਸ਼ਾਹੀ ਕਰਕੇ ਇੱਥੇ ਦਸਵੀਂ ਦੁਕਾਨ ਆਪਣੀ ਲਗਾ ਰਿਹਾ ਹੈਗਾ ਜੀ। ਨੌ ਦੁਕਾਨਾਂ ਦਾ ਡਰਾ ਹੈਗਾ, ਨੌ ਦੁਕਾਨਾਂ ਨਿਕਲੀਆਂ, ਨੌ ਦੁਕਾਨਾਂ ਬਣੀਆਂ, ਦਸਵੀਂ ਦੁਕਾਨ ਕੋਈ ਆਪਣੀ ਲਗਾ ਰਿਹਾ ਭਾਜੀ। ਹਾਂਜੀ।
ਮਤਲਬ ਉਹਦੇ ਕੋਲ ਪਰਮਿਟ ਹੈਗਾ ਕੋਈ?
ਭਾਜੀ, ਕੋਈ ਪਰਮਿਟ ਨਹੀਂ ਹੈਗਾ ਭਾਜੀ। ਇਹ ਨੌ ਦੁਕਾਨਾਂ ਹੀ ਅਲਰਟ ਕਰਾਤੀਆਂ, ਦਸ ਪਰਮਿਟ ਕਿੱਥੋਂ ਹੋਊਗਾ ਭਾਜੀ?
ਤੇ ਫਿਰ ਦਸਵੀਂ ਦੁਕਾਨ ਕਿੱਦਾਂ ਲਗਾ
ਭਾਜੀ, ਬਦਮਾਸ਼ੀ ਨਾਲ ਲਗਾ ਰਹੇ ਨੇ ਭਾਜੀ, ਇੱਥੇ ਗੁੰਡੇ ਖੜਾਏ ਹੋਏ ਨੇ ਭਾਜੀ।
ਮਤਲਬ ਪ੍ਰਸ਼ਾਸਨ ਕੋਈ ਨਹੀਂ ਇੱਥੇ?
ਕੋਈ ਪ੍ਰਸ਼ਾਸਨ ਨਹੀਂ ਹੈਗਾ ਭਾਜੀ।
ਅੱਛਾ।
ਹਾਂਜੀ।
ਤੇ ਹੁਣ ਕੀ ਮੰਗ ਕਰ ਰਹੇ ਹੋ ਤੁਸੀਂ?
ਭਾਜੀ, ਮੰਗ ਇਹੀ ਕਰ ਰਹੇ ਹਾਂ, ਨੌ ਦੁਕਾਨਾਂ ਦਾ ਡਰਾ ਨਿਕਲਿਆ, ਸਾਡੀ ਨੌ ਦੁਕਾਨਾਂ ਉੱਥੇ ਲੱਗੀਆਂ ਹੋਈਆਂ ਜੋ ਕਿ ਲੱਗੇ ਰਹਿਣ, ਦਸਵੀਂ ਨੂੰ ਮਨਜ਼ੂਰੀ ਨਾ ਦਿੱਤੀ ਜਾਵੇ। ਉਹ ਸਾਫ਼ ਕਹਿ ਰਹੇ ਆ ਕਿ ਨੇ ਸਾਨੂੰ ਅਸੀਂ ਮਨਜ਼ੂਰੀ ਆ ਸਾਡੇ ਕੋਲੇ। ਭਾਜੀ, ਜੇ ਨੌ ਦੁਕਾਨਾਂ ਨਿਕਲੀਆਂ, ਦਸਵੀਂ ਨੂੰ ਮਨਜ਼ੂਰੀ ਕਿਵੇਂ ਮਿਲ ਜੂਗੀ ਭਾਜੀ ਯਾਰ? ਹਾਂਜੀ ਭਾਜੀ, ਜਾ ਕੇ ਆਏ ਆ ਸਰ, ਕੋਈ ਹੱਲ ਨਹੀਂ ਨਿਕਲਦਾ ਪਿਆ।
ਕੀ ਆਖਿਆ ਜਾਣਾ ਹੁਣ?
ਸਰ, ਸਾਨੂੰ ਖੁਦ ਨਹੀਂ ਸਮਝ ਆ ਰਿਹਾ ਦਸਵਾਂ ਕੀ ਹੈਗਾ ਆ, ਉਹ ਕਿਉਂ ਲੱਗ ਰਹੀ ਆ, ਕਿਹਦੀ ਸ਼ਹਿ ਤੇ ਲੱਗ ਰਹੀ, ਸਰ ਸਾਨੂੰ ਵੀ ਨਹੀਂ ਪਤਾ ਹੈਗਾ। ਅਸੀਂ ਖੁਦ ਮਾਰਕੀਟ ਵਾਲੇ ਸਾਰੇ ਪਰੇਸ਼ਾਨ ਆ ਜੀ।
ਨਹੀਂ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਕੀ?
ਭਾਜੀ, ਗੱਲਬਾਤ ਕੀਤੀ, ਉਹ ਕਹਿੰਦੇ ਸਾਡੇ ਕੋਲ ਪਰਮਿਸ਼ਨ ਆ। ਭਾਜੀ, ਕਿਵੇਂ ਪਰਮਿਸ਼ਨ ਹੋ ਸਕਦੀ ਹੈ ਜੀ?
ਅੱਛਾ।
ਤੁਸੀਂ ਦੇਖੋ, ਨੌ ਦੁਕਾਨਾਂ ਦੇ ਡਰਾ ਨਿਕਲੇ, ਆਪਣੀ ਆਪਣੀ ਕਿਸਮਤ ਨੂੰ ਭਾਜੀ ਨਿਕਲੇ, ਸਭ ਕੋਲ ਲਾਇਸੈਂਸ ਹੈਗਾ, ਸਭ ਕੋਲ ਹੈਗਾ ਭਾਜੀ। ਉਹ ਦਸਵਾਂ ਬੰਦਾ ਕੌਣ ਆ, ਪਤਾ ਤਾਂ ਲੱਗੇ ਕਿੱਥੋਂ ਆਇਆ।
ਠੀਕ ਹੈ।
ਮੇਰਾ ਨਾਮ ਮਨੀਸ਼ ਹੈ ਜੀ। ਦੇਖੋ, ਇੱਥੇ ਸਾਰਿਆਂ ਨੇ ਪੈਸੇ ਲਾ ਕੇ ਦੁਕਾਨਾਂ ਲਿੱਤੀਆਂ, ਪਟਾਕੇ ਲਿੱਤੇ ਆ। ਦੂਸਰਾ ਬੰਦਾ ਆ ਕੇ ਕਹਿੰਦਾ ਪਰਮਿਸ਼ਨ ਹੈ। ਪਰਮਿਸ਼ਨ ਕਿਹਨੇ ਦਿੱਤੀ ਤੁਹਾਨੂੰ ਦੱਸੇ, ਸਾਨੂੰ ਤੇ ਸਾਨੂੰ ਦੱਸੇ ਵੀ ਇਹ ਬੰਦੇ ਨੇ ਪਰਮਿਸ਼ਨ ਦਿੱਤੀ ਹੈ, ਇਹ ਬੰਦੇ ਨੇ ਲੋਡ ਕੀਤਾ, ਸਾਨੂੰ ਦੱਸੇ। ਅਸੀਂ ਉਹਨੂੰ ਪੁੱਛਾਂਗੇ ਵੀ ਨੌ ਦੁਕਾਨਾਂ ਲੋਡ ਕੀਤੀ ਹੈ ਤੇ ਦਸਵੀਂ ਦੁਕਾਨ ਕਿੱਦਾਂ ਕਰਤੀ? ਦਸਵੀਂ ਦੁਕਾਨ ਤਾਂ ਲੋਡ ਕਰੇਗਾ ਜੇ ਪਰਮਿਸ਼ਨ ਹੈਗੀ। ਕਿੰਨੇ ਪਰਮਿਸ਼ਨ ਦਿੱਤੀ ਦੱਸੇ ਸਾਨੂੰ ਵੀ। ਇੱਥੇ ਲੋਕਾਂ ਨੇ ਪੈਸੇ ਲਾ ਲਾ ਕੇ ਪਟਾਕੇ ਲਿੱਤੇ ਆ। ਇੱਥੇ ਤੁਹਾਨੂੰ ਤਾਂ ਤੁਸੀਂ ਹਾਲ ਦੇਖ ਹੀ ਲਿਆ ਵਾ ਕਿੰਨਾ ਕੁ ਗਾਹਕ ਹੈਗਾ ਵਾ।
ਮਤਲਬ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ।
ਸਰੇਆਮ ਗੁੰਡਾਗਰਦੀ ਹੈ ਜੀ। ਅਸੀਂ ਕਹਿੰਦੇ ਅਸੀਂ ਤਾਂ ਲਾਣੀ, ਤੂੰ ਜੋ ਕਰਨਾ ਕਰ ਲਓ। ਦੱਸੋ ਕੀ ਕਰੀਏ ਜੀ? ਆ ਜਾ ਕੇ ਤੁਸੀਂ ਦੇਖੋ ਤੇ ਕਿੰਨੇ ਬੰਦੇ ਖੜੇ ਜੀ। ਅੱਜ ਤਾਂ ਇਹ ਭਾਈ ਸਾਹਿਬ ਨੇ ਘੱਟੋ ਘੱਟ ਡੇਢ ਘੰਟਾ ਪਿਆਰ ਨਾਲ ਹੱਥ ਜੋੜੇ, ਭਾਜੀ ਭਰਾਓ ਆਪਣੇ ਰਹਿਣ ਦੋ, ਨਾ ਕਰੋ ਇਦਾਂ ਦੇ ਕੰਮ, ਗਲਤ ਹੈ।
ਪ੍ਰਸ਼ਾਸਨ ਨੂੰ ਜਾਂ ਕਿਸੇ ਨੂੰ
ਨੌ ਦੁਕਾਨਾਂ ਲੋੜੀ ਨੋ ਹੀ ਕਰਨੀ ਹੈ, ਦਸਵੀਂ ਨਹੀਂ ਲੱਗਣ ਦੇਣੀ। ਕਹਿੰਦੇ ਅਸੀਂ ਤਾਂ ਲਾਣੀ ਹੈ। ਦੱਸੋ ਹੁਣ ਕੀ ਕਰੀਏ ਜੀ? ਹਾਂਜੀ
ਭਾਜੀ, ਹਟਾਉਣ ਦੀ ਗੱਲ ਨਹੀਂ, ਅਸਤਾ ਭਾਜੀ ਅਸੀਂ ਵਪਾਰੀ ਬੰਦੇ ਆ, ਅਸੀਂ ਭਾਜੀ ਬਦਮਾਸ਼ ਨਹੀਂ ਨਾ ਹੈਗੇ।
ਸਰ, ਲਾ ਕੇ ਕਿ ਉਹ ਸਾਰੇ ਕਹਿੰਦੇ ਅਸੀਂ ਸਾਡੇ ਕੋਲ ਪਰਮਿਸ਼ਨ ਹੈ, ਕਿੱਦਾਂ ਕਰੀਏ? ਅਸੀਂ ਲੜਨ ਥੋੜਾ ਆ, ਅਸੀਂ ਲੜਨ ਥੋੜਾ ਆ।
ਅਸੀਂ ਤਾਂ ਵਪਾਰੀ ਬੰਦੇ ਆ ਭਾਜੀ, ਅਸੀਂ ਰਿਕੁਐਸਟ ਕਰ ਸਕਦੇ ਆ।
ਇੱਧਰ ਹੱਥ ਜੋੜੇ ਆ, ਹੱਥ ਜੋੜੇ, ਰਿਕੁਐਸਟ ਕੀਤੀ ਹੈ।
ਅਸੀਂ ਉਹਨਾਂ ਨੂੰ ਪਿਆਰ ਨਾਲ ਇਹੀ ਕਿਹਾ, ਮੈਂ ਕਿਹਾ ਵੀਰੇ ਸ਼ਰੇਆਮ ਧੱਕਾ ਯਾਰ ਨਾ ਕਰੋ ਯਾਰ, ਬੇਨਤੀ ਆ ਭਾਜੀ, ਸ਼ਰੇਆਮ ਧੱਕਾ ਹੋ ਰਿਹਾ ਯਾਰ।
ਜੀ, ਤੇ ਕੀ ਮੰਗ ਕਰ ਰਹੇ ਹੋ?
ਮੰਗ ਇਹ ਕਰਦੇ ਆ ਕਿ ਵੀ ਜਿਹੜਾ ਰੂਲ ਹੈਗਾ ਰੂਲ ਦੇ ਨਾਲ ਚੱਲੇ। ਨੌ ਦੁਕਾਨਾਂ ਲੋਡ ਕੀਤੀ ਹੈ, ਅਸੀਂ ਕੰਮ ਕਰੀਏ। ਅਸੀਂ ਤਾਂ ਇਹਨਾਂ ਨੇ ਭਾਈ ਸਾਹਿਬ ਨੇ ਡੇਢ ਘੰਟਾ ਕਿਹਾ ਭਾਜੀ ਨਾ ਕਰੋ, ਕੰਮ ਕਰ ਲੈਣ ਦੋ, ਕਿਉਂ ਸਾਡਾ ਕਰੇ? ਕਹਿੰਦੇ ਨਹੀਂ ਅਸੀਂ ਤਾਂ ਲਾਣੀ ਹੈ। ਦੱਸੋ ਹੀ ਕਰੀਏ ਜੀ? ਮੰਗ ਇਹੀ ਹੈ ਕਿ ਨੌ ਦੁਕਾਨਾਂ ਲੋੜ ਹੀ ਹੈ, ਨੌ ਕਰ ਲੱਗਣਗੀਆਂ, ਦਸਵੀਂ ਨਹੀਂ ਲੱਗਣ ਦੇਣੀ ਜੀ ਆਪਾਂ।
ਜੇ ਅਗਰ ਜੇ ਅਗਰ ਨਾ ਤੁਹਾਡੀ ਕੋਈ ਕਾਰਵਾਈ ਹੋਈ ਤਾਂ ਫਿਰ?
ਤੇ ਅਸੀਂ ਅਸੀਂ ਬੈਠੇ ਆ ਜੀ, ਫਿਰ ਜਿੰਨੇ ਪਰਮਿਸ਼ਨ ਦੀ ਹੈ ਉਹ ਇੱਥੇ ਆਊਗਾ ਜੀ।
ਮਤਲਬ
ਫਿਰ ਫਿਰ ਡੀਸੀ ਸਾਹਿਬ ਜੋ ਵੀ ਆ ਕੇ ਜਿਨ੍ਹਾਂ ਨੇ ਪਰਮਿਸ਼ਨ ਜਿੰਨੇ ਦਿੱਤੀ ਆ ਆਫਟਰ ਉਹ ਆਏਗਾ ਇੱਥੇ, ਫਿਰ ਦੱਸੇਗਾ।
ਅੱਛਾ, ਮਤਲਬ ਡੀਸੀ ਸਾਹਿਬ ਦਾ ਕਹਿ ਰਹੇ ਨੇ ਕਿ ਪਰਮਿਸ਼ਨ ਦਿੱਤੀ ਹੈ।
ਸਰ ਪਰਮਿਸ਼ਨ ਕੌਣ ਦਿੰਦਾ ਪਰਮਿਸ਼ਨ?
ਅੱਛਾ, ਬਿਲਕੁਲ
ਲੋਡ ਕਿੱਥੋਂ ਹੁੰਦੀ ਹੈ? ਜਿਹੜੇ ਬੰਦੇ ਲੋਡ ਕੀਤੀ ਔਰ ਕੋਈ ਲੋਡ ਕਹਿੰਦੇ ਨਾ ਪਾਸ ਹੋਇਆ, ਫਿਰ ਉਹ ਦੱਸਣਗੇ, ਉਹੀ ਦੱਸਣਗੇ ਨਾ ਕਿੰਨੇ ਪਾਸ ਕੀਤੀ ਹੈ।
ਜੀ।
ਉਹ ਤਾਂ ਸਾਫ਼ ਕਹਿ ਰਿਹਾ ਭਾਜੀ ਸਾਡੇ ਕੋਲ ਪਰਮਿਸ਼ਨ ਹੈਗੀ ਆ।
ਹਾਂ ਪਰਮਿਸ਼ਨ ਪਰਮਿਸ਼ਨ ਕਿੰਨੇ ਦਿੰਦਾ?
ਕਿੱਥੋਂ ਆਈ ਪਰਮਿਸ਼ਨ? ਦਸਵਾਂ ਬੰਦਾ ਕਿੱਥੋਂ ਆਇਆ
ਪਰਮਿਸ਼ਨ ਕੌਣ ਦਿੰਦਾ?
ਅੱਛਾ,
ਪਤਾ ਤਾਂ ਲੱਗੇ ਭਾਜੀ, ਦਸਵਾਂ ਬੰਦਾ ਆਇਆ ਕਿੱਥੋਂ?
ਠੀਕ।
ਨੌ ਦੁਕਾਨਾਂ ਅਲਰਟ ਹੋਈਆਂ, ਡਰਾ ਨੌ ਦੇ ਨਿਕਲੇ, ਆਪਣੀ ਕਿਸਮਤ ਨਾਲ ਨਿਕਲੇ ਆ, ਠੀਕ ਆ। ਤੇ ਭਾਜੀ ਦਸਵਾਂ ਬੰਦਾ ਆਇਆ ਕਿੱਥੋਂ, ਆਪਾਂ ਤਾਂ ਇਹ ਪੁੱਛਦੇ ਆ ਭਾਜੀ।
ਭਾਈ ਕਈ ਲੋਕਾਂ ਨੇ ਦਸ ਲੱਖ ਦਾ ਸਮਾਨ ਲਿੱਤਾ ਵਾ, ਉਹਨਾਂ ਦੀ ਨਹੀਂ ਨਿਕਲੇ, ਹੁਣ ਉਹ ਲੜਨ ਪੈ ਜਾਣਗੇ, ਲਾ ਲੈਣਗੇ।
ਹਾਂ,
ਉਹ ਬੈਠੇ ਹੀ ਆ ਠੰਡੇ ਹੋ ਕੇ, ਨਹੀਂ ਨਿਕਲੀ ਨਹੀਂ ਕਿ ਜਿਨ੍ਹਾਂ ਦੀ ਨਿਕਲ ਗਈ ਨਿਕਲ ਗਈ।
ਆਪਣੀ ਕਿਸਮਤ ਤੇ ਆ ਭਾਜੀ।
ਅੱਗੇ ਇਹੀ ਮੰਗ ਆ ਜੀ। ਦੇਖੋ, ਡੀਸੀ ਸਾਹਿਬ ਨੇ ਨੌ ਦੁਕਾਨਾਂ ਅਲਾਟ ਕੀਤੀਆਂ, ਨੌ ਹੀ ਅੱਗੇ ਲੰਬੇ ਸਮੇਂ ਤੋਂ ਨੌ ਦੁਕਾਨਾਂ ਹੀ ਲੱਗਦੀਆਂ ਆ ਰਹੀਆਂ ਨੇ। ਪ੍ਰਸ਼ਾਸਨ ਅੱਗੇ ਇਹੀ ਮੰਗ ਹੈ, ਜੇ ਇਹ ਪ੍ਰਸ਼ਾਸਨ ਦਾ ਫਿਰ ਤਾਂ ਧੱਜੀਆਂ ਉਡਾਈਆਂ ਜਾ ਰਹੀਆਂ ਜੀ। ਉਹ ਕਹਿੰਦੇ ਅਸੀਂ ਤਾਂ ਲਾਵਾਂਗੇ, ਤੁਸੀਂ ਰੋਕ ਲਓ। ਇਹ ਗੱਲ ਗਲਤ ਹੈ। ਜੇ ਹੁਣ ਦੇਖੋ ਇੰਨੇ ਡਰਾਮਾਂ ਦੇ ਵਿੱਚੋਂ ਨੌ ਨਿਕਲੇ ਆ, ਨੌ ਨੂੰ ਪਰਮਿਸ਼ਨ ਮਿਲੀ ਤਾਂ ਨੌ ਹੀ ਲੱਗੇ ਨਾ। ਇਸ ਵਾਰ ਸਾਡੀ ਨਿਕਲੀ, ਅਗਲੀ ਵਾਰ ਉਹਨਾਂ ਦੀ ਨਿਕਲੀ, ਇਹ ਗੱਲ ਨਹੀਂ ਹੈਗੀ। ਇਹ ਪ੍ਰਸ਼ਾਸਨ ਦੀਆਂ ਧੱਜੀਆਂ ਨੇ।
ਮਤਲਬ
ਫਿਰ ਤਾਂ ਲੋੜ ਹੀ ਨਹੀਂ ਪ੍ਰਸ਼ਾਸਨ ਨੂੰ ਡਰਾ ਕੱਢਣ ਦੀ, ਫਾਈਲਾਂ ਵੰਡਣ ਦੀ। ਸਾਨੂੰ ਵੀ
ਦੇਖੋ, ਇਹ ਦੋ ਦਿਨ ਬਾਅਦ ਦੀਵਾਲੀ ਆ ਰਹੀ ਹੈ ਤੇ ਹੁਣ ਵੀ ਬਦਮਾਸ਼ੀ ਪੂਰੀ ਹੋ ਰਹੀ ਹੈ, ਤੇ ਜਿਹੜਾ ਲੱਖਾਂ ਦਾ ਮਾਲ ਲੋਕਾਂ ਨੇ ਪਾਇਆ ਹੋਇਆ ਫਿਰ ਉਹ ਕਿੱਥੇ ਜਾਊਗਾ ਜੀ?
ਪੂਰੀ ਪੂਰੀ ਬਦਮਾਸ਼ੀ ਹੈ ਜੀ। ਬਾਊ ਜੀ, ਕੀ ਕਰੀਏ ਅਸੀਂ ਹੁਣ? ਜੇ ਇੱਕ ਲੱਗਦੀ ਆ ਨਾ, ਦੇਖੋ ਉਸ ਹਿਸਾਬ ਨਾਲ ਅਗਲਾ ਦੁਕਾਨ ਲੈਂਦਾ, ਪਰਚੇਜਿੰਗ ਕਰਦਾ ਵੀ ਨੌ ਦੁਕਾਨਾਂ ਨੇ, ਚਲੋ ਜੇ ਹੁਣ ਇੱਕ ਲੱਗਦੀ ਆ ਤੇ ਅਗਲੀ ਮੈਂ ਕਹਿੰਦਾ ਸਵੇਰੇ ਦਾ ਸਾਰੀਆਂ ਦਾ ਹੋਰ ਲੱਗ ਜਾਣਗੀਆਂ। ਫਿਰ ਪ੍ਰਸ਼ਾਸਨ ਕਿੱਥੇ ਗਿਆ?
ਬਿਲਕੁਲ ਜੀ, ਬਿਲਕੁਲ।
ਪ੍ਰਸ਼ਾਸਨ ਕਿੱਥੇ? ਪੰਜਾਹ ਹਜ਼ਾਰ ਰੁਪਏ ਜੀਐਸਟੀ ਦੀ ਪਰਚੀ ਆ ਬਾਊ ਜੀ, ਤਿੰਨ ਦਿਨ ਕਿੰਨੇ ਕਿਤੇ ਮਾਰਜਨ ਹੈ ਇਹਦੇ ਚੋਂ?
ਤੇ ਹੁਣ ਕੀ ਮੰਗ ਕਰ ਰਹੇ ਹੋ?
ਮੰਗ ਇਹੀ ਹੈ ਜੀ, ਪ੍ਰਸ਼ਾਸਨ ਜਿਹੜਾ ਰੂਲ ਕੀਤਾ ਉਹੀ ਰੂਲ ਤੇ ਕਾਇਮ ਰਵੇ। ਇਹ ਪਤਾ ਕੀਤਾ ਜਾਵੇ ਵੀ ਕਿਹਦੀ ਸ਼ਹਿ ਦੇ ਉੱਤੇ ਇਹ ਦੁਕਾਨ ਲੱਗ ਰਹੀ ਆ। ਫੁੱਲ ਸ਼ਰੇਆਮ ਕਹਿ ਰਹੇ ਅਸੀਂ ਤਾਂ ਲਾਵਾਂਗੇ, ਤੁਸੀਂ ਰੋਕ ਲਓ, ਤਾਂ ਅਸੀਂ ਰੋਡ ਤੇ ਬੈਠੇ ਆ ਕੇ ਜੀ। ਬਸ ਸਾਡੀ ਤਾਂ ਇਹੀ ਮੰਗ ਆ ਵੀ ਜਿਹੜਾ ਰੂਲ ਆ ਉਹੀ ਚੱਲੇ ਜੀ, ਇਸ ਤੋਂ ਵੱਧ ਨਾ ਹੋਵੇ ਬਸ।